ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ। ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ, ਜੋ ਆਪਾਂ ਸਾਰੇ ਸਾਂਝਾ ਕਰ ਰਹੇ ਸੀ। ਮਹਾਰਾਜ ਜੀ ਚਾਰ ਉਦਾਸੀਆਂ ਕਰਕੇ ਅਚਲ ਬਟਾਲੇ ਦੇ ਵਿੱਚ ਸਿੱਧਾਂ ਨੂੰ, ਜੋਗੀਆਂ ਨੂੰ ਸੁਮੱਤ ਲਾ ਕੇ, ਜਿੱਤ ਕੇ, ਉਸ ਤੋਂ ਬਾਅਦ ਮੁਲਤਾਨ ਵੱਲ ਨੂੰ ਮਹਾਰਾਜ ਜੀ ਨੇ ਆਪਣੇ ਚਰਨ ਪਾਏ ਹਨ। ਉਬਾਰੇ ਖਾਨ ਨਾਮ ਦਾ ਇੱਕ ਮੁਸਲਮਾਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਬਹੁਤ ਸ਼ਰਧਾਲੂ ਬਣਿਆ ਹੋਇਆ ਸੀ ਔਰ ਉਸਨੇ ਮਹਾਰਾਜ ਜੀਆਂ ਤੋਂ ਗੁਰਮੰਤਰ ਲਿਆ, ਜਪਦਾ ਹੈ। ਉਸ ਇਲਾਕੇ ਦਾ ਪੀਰ ਅਬਦੁਲ ਰਹਿਮਾਨ, ਉਸ ਨੂੰ ਪਤਾ ਲੱਗਿਆ ਕਿ ਸਾਡਾ ਇੱਕ ਮੁਸਲਮਾਨ ਭਰਾ ਆਪਣੀ ਮੁਸਲਮਾਨੀ ਮੱਤ ਨੂੰ ਛੱਡ ਕੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਜਿਸ ਨੂੰ ਉਹ ਹਿੰਦੂ ਸਮਝਦੇ ਸੀ, ਕਿ ਇੱਕ ਹਿੰਦੂ ਦਾ ਚੇਲਾ ਬਣ ਗਿਆ। ਉਹਨੂੰ ਸਮਝਾਉਣ ਵਾਸਤੇ ਆਇਆ, ਪਰ ਐਸੀ ਖੇਡ ਵਰਤੀ ਕਿ ਹੌਲੀ ਹੌਲੀ ਉਹ ਪੀਰ ਖੁਦ ਵੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਦਾ ਭੌਰਾ ਬਣ ਗਿਆ। ਔਰ ਇੱਥੇ ਹੀ ਇੱਕ ਸ਼ੇਖ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਿਆਰੇ ਸਿੱਖ ਉਬਾਰੇ ਖਾਂ, ਤੇ ਉਸ ਦੇ ਨਾਲ ਬੇਅੰਤ ਲੋਕੀ ਜੁੜਦੇ ਜੁੜਦੇ ਅਕਾਲ ਪੁਰਖ ਵਾਹਿਗੁਰੂ ਔਰ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਸੇਵਾਦਾਰ ਬਣੇ। ਇੱਥੋਂ ਤੱਕ ਆਪਾਂ ਸੁਣਿਆ ਸੀ। ਆਓ ਜੀ ਅੱਗੇ ਸਰਵਣ ਕਰੀਏ। ਪਹਿਲਾਂ ਸਤਿਨਾਮ ਵਾਹਿਗੁਰੂ ਜਪੀਏ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਾਧ ਸੰਗਤ ਜੀ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਉਹਨਾਂ ਨੇ ਉਬਾਰੇ ਖਾਨ ਨੂੰ ਸਿੱਖੀ ਬਖਸ਼ੀ ਤੇ ਅੱਜ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਸ਼ੇਖ ਅਬਦੁਲ ਰਹਿਮਾਨ ਖਾਨ, ਉਹ ਵੀ ਸਤਿਗੁਰ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਚਰਨਾਂ ਦਾ ਭੌਰਾ ਬਣਿਆ ਹੈ। ਸੋ ਇਸ ਸਮੇਂ ਮਹਾਰਾਜ ਜੀਆਂ ਨੇ ਦੇਖਿਆ ਸੀ ਕਿ ਪੀਰ ਵੀ ਘਾਲੀ ਸੀ, ਪਰ ਮਾਨੀ ਸੀ। ਮਤਲਬ ਘਾਲਣਾ ਬਹੁਤ ਸੀ ਇਹਦੀ, ਪਰ ਇਹ ਮਾਨ ਬੜਾ ਕਰਦਾ ਸੀ ਆਪਣੇ ਆਪ ਤੇ। ਉਹ ਕਸਰ ਸਤਿਗੁਰਾਂ ਨੇ ਦੂਰ ਕੀਤੀ। ਹਰ ਮੱਤ ਦੇ ਆਦਮੀ ਨੂੰ ਜਿੱਥੇ ਕੁ ਉਹ ਕਸਰ ਵਿੱਚ ਸੀ, ਉੱਥੋਂ ਹੀ ਠੀਕ ਕਰਕੇ ਸਤਿਗੁਰੂ ਜੀ ਉਸ ਨੂੰ ਉਸ ਦੇ ਪ੍ਰੇਮ ਦੇ ਘਰ ਦੇ ਵਿੱਚ ਵਸਾ ਦਿੰਦੇ ਸੀ। ਇਹ ਵੇਲਾ ਸੰਝਾਂ ਦਾ ਸੀ। ਉਬਾਰੇ ਖਾਨ ਨੇ ਇੱਕ ਉਛਾਲਾ ਖਾਧਾ, ਫੇਰ ਰਜਾ ਤੱਕੀ, ਪਰ ਮਨ ਦਾ ਉਮਲਵਾ ਪ੍ਰੇਮ ਨਾ ਰਹਿ ਸਕਿਆ, ਪਰ ਨਾ ਰਹਿ ਸਕਿਆ। ਮਨ ਨੂੰ ਹੋੜਦਿਆਂ ਬੇਨਤੀ ਮੂੰਹੋਂ ਨਿਕਲ ਹੀ ਗਈ, ਹੇ ਲਾਮਕਾਂ ਦੇ ਮਕੀਂ, ਹੇ ਸਾਰੇ ਮਕਾਨਾਂ ਦੇ ਮਾਲਕਾ, ਜੇ ਮਿਹਰ ਹੋ ਜਾਏ ਤਾਂ ਆਪ ਦਾ ਘਰ ਨੇੜੇ ਹੈ। ਹੇ ਨੇੜੇ ਦੂਰ ਦੇ ਖੁਦਾਵੰਦ, ਹੇ ਦਿਲਾਂ ਦੇ ਖੁਦਾਵੰਦ, ਹੇ ਰਾਤ ਦਿਨ ਦੇ ਸਾਈਂ, ਮਿਹਰ ਹੋ ਜਾਏ, ਰੈਣ ਬਸੇਰੇ ਗਰੀਬਖਾਨੇ ਵਿੱਚ ਹੋ ਜਾਣ। ਸਤਿਗੁਰੂ ਜੀ ਸੁਣ ਕੇ ਮੁਸਕਰਾਏ, ਫਿਰ ਹੱਸੇ ਤੇ ਅਰਸ਼ਾਂ ਵੱਲ ਤੱਕ ਕੇ ਬੋਲੇ, ਧੰਨ ਨਿਰੰਕਾਰ, ਧੰਨ ਨਿਰੰਕਾਰ, ਧੰਨ ਤੇਰੇ ਰੰਗ, ਵਾਹ ਰੰਗ, ਵਾਹ ਵਾਹ ਰੰਗ, ਤੂੰ ਸਾਹਿਬ, ਤੂੰ ਸਾਹਿਬ, ਹਉ ਸਾਂਗੀ, ਹਉ ਸਾਂਗੀ, ਹਉ ਸਾਂਗੀ ਤੇਰਾ, ਤੂੰ ਸਾਹਿਬ, ਹਉ ਸਾਂਗੀ ਤੇਰਾ। ਕੌਣ ਫਕੀਰ ਕਿਹਾ ਵੇਸ, ਕੌਣ ਪੀਰ, ਕੌਣ ਵਲੀ, ਕੌਣ ਅਵਤਾਰ, ਇੱਕ ਤੂੰ, ਇੱਕ ਤੂੰ, ਤੂੰ ਸਾਹਿਬ, ਹਉ ਸਾਂਗੀ ਤੇਰਾ। ਪ੍ਰਣਵੈ ਨਾਨਕ ਜਾਤ ਕੈਸੀ। ਇਹ ਕਹਿੰਦੇ ਥਰਰਾਟਵੀਂ ਸੁਰ ਵਿੱਚ ਗਾਉਣ ਲੱਗੇ। ਪਿਆਰੇ ਸੱਦੜਾ ਸੁਣੀਜੈ, ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹੈ ਅਲਾਏ। ਮਾਧਮ ਸੁਰ ਵਿੱਚ ਗਾਉਂਦੇ ਗਾਉਂਦੇ ਤੁਰੇ ਗਏ ਤੇ ਅੱਗੇ ਆ ਗਿਆ ਉਬਾਰੇ ਦਾ ਘਰ।
ਜ਼ਬੀਦਾ ਖਾਨਮ ਰੰਗ ਰਤੜੀ, ਪਤੀ ਦੇ ਸਾਈਂ ਦੀਆਂ ਯਾਦਾਂ ਨਾਲ ਮਖਮੂਰ, ਨੈਣਾਂ ਦੇ ਰੰਗ ਵਿੱਚ ਰਤੜੀ, ਰਾਹ ਤੱਕ ਰਹੀ ਸੀ ਕਿ ਮੇਰਾ ਨਾਮ ਦਾ ਨਸ਼ਈ ਮਾਲਕ ਕਦੋਂ ਝੂਮਦਾ ਝਾਮਦਾ ਸੁੱਖ ਸੁਨੇਹੜੇ ਲੈ ਕੇ ਆਉਂਦਾ ਹੈ ਕਿ ਆਪ ਜੀ ਦੇ ਕਦਮਾਂ ਦੀ ਮੇਰੇ ਵਟੇ ਤਿਲ ਤੇ ਫਿਰ ਰੇਸ਼ਮ ਦੇ ਨਿਰਜਿੰਦ ਬਾਫਤੇ ਨੂੰ ਚਰਨ ਛੂਹ ਪ੍ਰਾਪਤ ਹੋਈ ਕਿ ਨਾ। ਐਉਂ ਉਡੀਕਦੀ ਜ਼ਬੀਦਾ ਕੀ ਦੇਖਦੀ ਹੈ ਕਿ ਮੇਰੇ ਮਾਲਕ ਦੇ ਮਾਲਕ, ਜ਼ਬੀਦਾ ਦਾ ਮਾਲਕ ਕੌਣ ਹੈ? ਉਬਾਰੇ ਖਾਨ, ਉਹਦਾ ਪਤੀ। ਉਹਦਾ ਮਾਲਕ ਕੌਣ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਮੇਰੇ ਮਾਲਕ ਦੇ ਮਾਲਕ, ਮੇਰੇ ਸੋਹਣੇ ਦੇ ਸੋਹਣੇ, ਨੂਰਾਂ ਦੇ ਨੂਰ, ਉਸ ਵਿਛਾਵਣਾ ਹੋਣ ਦੀ ਤ੍ਰਿਸ਼ਨਾ ਨਾਲ ਘੱਲੇ ਬਾਫਤੇ ਦਾ ਚਾਦਰਾ ਪਹਿਨੀ ਉਸ ਦੀ ਨਿਮਾਣੀ ਢੋਕ ਵਿੱਚ ਆ ਵੜੇ ਹਨ। ਢੋਕ ਕਹੀਏ ਜਿਵੇਂ ਕੁੱਲੀ ਛੱਪਰੀ ਕਹਿ ਲਈਏ ਆਪਾਂ। ਬਾਫਤੇ ਦਾ ਚਾਦਰਾ, ਬਾਫਤਾ ਇੱਕ ਕੱਪੜੇ ਦਾ ਨਾਮ ਹੈ, ਜਿਹੜਾ ਉਸ ਸਮੇਂ ਆਮ ਮਸ਼ਹੂਰ ਹੋਇਆ ਕਰਦਾ ਸੀ, ਬੜਾ ਅੱਛਾ ਹੋਇਆ ਕਰਦਾ ਸੀ। ਉਬਾਰੇ ਖਾਨ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਭੇਟਾ ਕੀਤਾ ਹੋਇਆ ਸੀ ਤੇ ਉਹ ਆਪਣੇ ਉੱਪਰ ਲੈ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਏ ਹਨ। ਚੜ੍ਹ ਪਿਆ ਹੈ ਚੰਦਾਂ ਦਾ ਚੰਦ, ਸੂਰਾਂ ਦਾ ਸੂਰ, ਸੈਂਕੜੇ ਹਜ਼ਾਰਾਂ ਚੰਦ ਦੇ ਚਾਨਣੇ ਨੂੰ ਘੋਰ ਅੰਧਾਰ ਵੇਖ ਕੇ ਚਾਨਣ ਦੇਣ ਵਾਲੇ ਨੂਰ ਦਾ ਚੰਦ। ਹਾਂ, ਚੜ੍ਹ ਪਿਆ ਹੈ ਚੰਦ, ਹਾਂ, ਮੇਰੇ ਵਿਹੜੇ ਆ ਵੜਿਆ ਹੈ ਚੰਦਾਂ ਦਾ ਚੰਦ। ਉਹ ਪਤੀ ਦੇ ਦਰਸ਼ਨ ਤੇ ਪਤੀ ਦੀ ਪਿਆਰ ਛੂਹ ਨਾਲ ਜੀਉ ਉੱਠੀ ਨੇਕ ਬੀਬੀ, ਨਾਮ ਵਾਲੀ ਬੀਬੀ, ਜਿਸ ਦੇ ਬੁੱਲ੍ਹਾਂ ਤੇ ਹੁਣ ਯਾਦ ਦੀ ਮੁਸਕਰਾਹਟ ਦੇ ਡੇਰੇ ਲੱਗ ਰਹੇ ਸਨ। ਜ਼ਬੀਦਾ ਨੂੰ ਕੀ ਪਤਾ ਸੀ ਕਿ ਇਹ ਮਿਹਰ ਹੋ ਜਾਣੀ ਹੈ ਤੇ ਅਣਮੰਗੀ ਹੋ ਜਾਣੀ ਹੈ। ਉਹ ਤਾਂ ਉਡੀਕ ਰਹੀ ਸੀ ਆਪਣੀ ਨਿਮਾਣੀ ਭੇਟਾ ਦੇ ਸੁੱਖ ਸੁਨੇਹੇ। ਜੇ ਤੁਹਾਨੂੰ ਕੋਈ ਦਿਲ ਉਦਰੇਵੇਂ ਦਾ ਤਰੰਗ ਲੰਘਦਾ ਸੀ ਤਾਂ ਅਬਦੁਲ ਰਹਿਮਾਨ ਦੀ ਗੁਸਤਾਖੀ ਦੀ ਗੱਲ ਸੁਣੀਂਦਾ। ਚਾਹੁੰਦੀ ਸੀ ਕਾਸ਼ ਮੈਂ ਕਦੇ ਨਾ ਸੁਣਦੀ ਉਹ ਗੱਲ, ਪਰ ਉਸ ਦੇ ਭਾਗ ਜਾਗੇ। ਤੱਕੋ ਕਿ ਹੁਣ ਉਸ ਦੇ ਕੰਨੀਂ ਖਬਰ ਪਈ ਕਿ ਪੀਰ ਜੀ ਵੀ ਪੀਰੀ ਦੀ ਅੰਦਰਲੀ ਕਸਰ ਤੋਂ ਛੁੱਟ ਕੇ ਸੱਚੀ ਮੁਰੀਦੀ ਦੀ ਅਰੋਗਤਾ ਵਿੱਚ ਆ ਕੇ ਆਪ ਜੀ ਦੀ ਮਿਹਰ ਦੇ ਪਾਤਰ ਹੋ ਗਏ ਹਨ ਤੇ ਤਰ ਗਏ ਹਨ। ਹਾਂ, ਪੀਰ ਜੀ ਤਾਰਨਗੇ ਹੁਣ ਉਹਨਾਂ ਨੂੰ ਜੋ ਉਹਨਾਂ ਦੇ ਮੁਰੀਦ ਨੇ ਤੇ ਕਸਰਾਂ ਵਿੱਚ ਹਨ। ਖਾਨਮ ਦੀ ਖੁਸ਼ੀ ਦੀ ਹੱਦ ਨਾ ਰਹੀ, ਸਦਕੇ ਸਦਕੇ ਪਈ ਹੋਵੇ। ਇੱਕ ਰਾਤ ਲਈ ਰੈਣ ਬਸੇਰਾ ਕਰਨ ਆਏ ਸਤਿਗੁਰੂ ਜੀ ਹਨ, ਪਰ ਦੰਪਤੀ ਦੇ ਪ੍ਰੇਮ ਨੇ 2 ਦਿਨ ਰੱਖ ਲਏ। ਦੰਪਤੀ ਕਿਹਾ ਜਾਂਦਾ ਪਤੀ ਪਤਨੀ ਨੂੰ, ਪਤੀ ਔਰ ਪਤਨੀ ਨੂੰ ਦੰਪਤੀ ਕਿਹਾ ਜਾਂਦਾ, ਜੋੜਾ। 2 ਦਿਨ ਰੱਖ ਲਏ ਹਨ। ਦੇਖੋ ਜੀ, ਆਪ ਪ੍ਰਾਹੁਣੇ ਹਨ ਅੱਜ ਜਨਮ ਦੇ ਮੁਸਲਮਾਨਾਂ ਦੇ, ਜਿਹੜੇ ਜਨਮ ਤੋਂ ਮੁਸਲਮਾਨ ਸੀ, ਮਤਲਬ ਮੁਸਲਮਾਨੀ ਮੱਤ ਵਿੱਚ ਜਨਮੇ ਸਨ, ਉਹਨਾਂ ਦੇ ਅੱਜ ਮਹਾਰਾਜ ਜੀ ਪ੍ਰਾਹੁਣੇ, ਪ੍ਰਾਹੁਣੇ ਕਹੀਏ ਮਹਿਮਾਨ ਹਨ।
ਜੋ ਸਤਿਗੁਰੂ ਜੀ ਕਹਿੰਦੇ ਹਨ, ਸਰਬ ਜੋਤ ਤੇਰੀ ਪਸਰ ਰਹੀ, ਜਹ ਜਹ ਦੇਖਾ ਤਹ ਨਰ ਹਰੀ। ਉਹ ਕਹਿ ਕੇ ਕਰਨ ਵਾਲੇ, ਕਰਨੀ ਤੇ ਕਹਿਣੀ ਦੇ ਸੂਰੇ, ਜਾਤ ਜਨਮ ਕੁਲ ਮਤ ਸਭ ਵਿੱਚ ਸਭ ਤੋਂ ਬਾਹਰ ਇੱਕ ਨਾਮ ਦੇ ਗ੍ਰਾਹਕ, ਸਾਰੇ ਦਾਨਾਂ ਦੇ ਦਾਤੇ ਵਰਤ ਕੇ ਕਰਕੇ ਦੱਸ ਰਹੇ ਹਨ ਕਿ ਨਾਮ ਵਿੱਚ ਜਿਉਂ ਉੱਠਿਆਂ ਦਾ ਪ੍ਰੇਮ ਉਹਨਾਂ ਦਾ ਪ੍ਰੇਮ ਹੈ ਤੇ ਕੋਈ ਵਖੇਵਾਂ ਉਹਨਾਂ ਦੇ ਅੰਦਰ ਕਿਸੇ ਨਾਲ ਨਹੀਂ ਹੈ। ਹਾਂ, ਰਹੇ ਦਾਤਾ ਜੀ 2 ਦਿਨ ਇਹਨਾਂ ਜੀ ਉੱਠੇ ਸੱਜਣਾਂ ਦੇ ਘਰ ਵਿੱਚ। ਜੀ ਉੱਠੇ ਮਤਲਬ ਜਿਉਂ ਉੱਠੇ। ਕਿੱਥੋਂ ਜਿਉਂ ਉੱਠੇ? ਗਾਫਲਤਾ ਦੀ ਮੌਤ ਵਿੱਚੋਂ ਜਿਉਂ ਉੱਠੇ, ਅਗਿਆਨਤਾ ਦੀ ਮੌਤ ਵਿੱਚੋਂ ਜਿਉਂ ਉੱਠੇ ਸਨ ਸਤਿਗੁਰ ਜੀ ਦੇ ਗਿਆਨ ਕਰਕੇ। ਮਾਲੋ ਆਇਆ ਆਪਣੇ ਮਿੱਤਰ ਦੇ ਘਰ। ਮਾਲੋ ਤੋਂ ਹੀ ਉਬਾਰੇ ਖਾਨ ਨੂੰ ਚੇਟਕ ਲੱਗੀ ਸੀ। ਉਬਾਰੇ ਖਾਨ ਤੋਂ ਫਿਰ ਉਸ ਦੇ ਘਰ ਵਾਲੀ ਜਬੀਦਾ ਖਾਨਮ ਔਰ ਪੀਰ ਸ਼ੇਖ ਅਬਦੁਲ ਰਹਿਮਾਨ ਖਾਨ, ਉਹਦਾ ਪਾਰ ਉਤਾਰਾ ਹੋਇਆ ਸੀ। ਤਾਂ ਉਹ ਮਾਲੋ ਆਪਣੇ ਮਿੱਤਰ ਦੇ ਘਰ ਆਇਆ, ਜਿਸ ਨੂੰ ਮਾਲੋ ਨੇ ਸ਼ੌਹ ਦਾ ਪਤਾ ਦੱਸਿਆ ਸੀ, ਮਾਲਕ ਦਾ ਪਤਾ, ਗੁਰੂ ਨਾਨਕ ਸਾਹਿਬ ਦਾ ਪਤਾ। ਜਿਸ ਮਾਲੋ ਨੇ ਪਿਆਰੇ ਦੇ ਦੁਆਰੇ ਘੱਲਿਆ ਸੀ, ਆਪਣੇ ਉਸ ਮਿੱਤਰ ਉਬਾਰੇ ਦੇ ਘਰ ਪ੍ਰੀਤਮ ਜੀ ਦੇ ਦਰਸ਼ਨ ਦਾ ਉਹ ਨਜ਼ਾਰਾ ਤੱਕਿਆ। ਜਦੋਂ ਉਬਾਰੇ ਖਾਨ ਦੇ ਘਰ ਦਾ ਨਜ਼ਾਰਾ ਵੇਖਿਆ ਨਾ ਮਾਲੋ ਨੇ ਆ ਕੇ ਵੀ ਗੁਰੂ ਨਾਨਕ ਸਾਹਿਬ ਜੀ ਉਬਾਰੇ ਖਾਨ ਦੇ ਘਰ ਵਿੱਚ ਬੈਠੇ ਹਨ, ਤਾਂ ਮਾਲੋ ਨੂੰ ਮੌਲਾ ਮੌਲਾ ਗਿਆ। ਮੌਲ ਮਤਲਬ ਮੌਲ ਗਿਆ, ਮਤਲਬ ਖਿੜ ਗਿਆ। ਮਾਲੋ ਦੀਆਂ ਖੁਸ਼ੀਆਂ ਦਾ ਆਰ ਪਾਰ ਨਾ ਰਿਹਾ। ਇਹੋ ਆਤਮ ਪਿਆਰ ਹੈ, ਖਿੜਨਾ, ਖਿੜਾਉਣਾ, ਪਿਆਰਿਆਂ ਦੇ ਸੁੱਖਾਂ ਨਾਲ ਸੁਖੀ ਹੋਣਾ, ਪਿਆਰਿਆਂ ਦੇ ਰਸ ਨਾਲ ਰਸ ਮਾਣਨਾ। 2 ਦਿਨ ਰਹੇ ਮਾਲਕ ਜੀ ਉਮਰਾ ਖਾਂ ਦੇ ਘਰ ਵਿੱਚ। ਤਿੱਲੇ ਦੀਆਂ ਤਾਰਾਂ ਦਾ ਬਾਫਤਾ ਪਵਿੱਤਰ ਹੋਇਆ। ਹੁਣ ਸ੍ਰੀ ਗੁਰੂ ਜੀ ਨੇ ਬਾਫਤਾ ਸਰੋਪਾ ਵਜੋਂ ਬਖਸ਼ਿਆ ਉਸੇ ਸੁਭਾਗ ਜੋੜੀ ਨੂੰ। ਫੇਰ ਕਰਤਾਰਪੁਰੇ ਗਏ ਪਿਆਰੇ ਮਿੱਠੀ ਮਿੱਠੀ ਸਮੀਰ ਵਾਂਗੂ। ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਬਚਨ ਲਿਖੇ ਹਨ, ਦਵੈ ਦਿਵਸਨ ਲਉ ਰਹੇ ਸਦਨ ਤੇਹ। ਸਦਨ ਕਹੀਏ ਮੁਕਾਮ, ਜਿੱਥੇ ਬਸਣਾ ਹੁੰਦਾ ਹੈ, ਰਹਿਣਾ ਹੁੰਦਾ, ਠਹਿਰਨਾ ਹੁੰਦਾ ਹੈ। ਜਾਗੇ ਮਸਤਕ ਭਾਗ ਬਡੇ ਜਿਹੇ, ਪੁਨ ਕਰਤਾਰਪੁਰੇ ਚਲ ਆਏ। ਜਿਨ ਹੰਕਾਰੀ ਪੈਰੀਂ ਪਾਏ। ਵੱਡੇ ਵੱਡੇ ਹੰਕਾਰੀ ਸ਼ੇਖ ਅਬਦੁਲ ਰਹਿਮਾਨ ਵਰਗੇ, ਉਹ ਵੀ ਸਤਿਗੁਰ ਦੇ ਚਰਨਾਂ ਤੇ ਪਏ ਤੇ ਕਰਤਾਰਪੁਰ ਮਹਾਰਾਜ ਜੀ ਵਾਪਸ ਆਏ ਹਨ। ਸੋ ਸਾਧ ਸੰਗਤ ਜੀ, ਇੱਥੋਂ ਦਾ ਸਾਰਾ ਇਤਿਹਾਸ, ਇਹ ਇੱਕ ਅਧਿਆਏ ਇੱਥੇ ਖਤਮ ਹੁੰਦਾ ਹੈ, ਸਮਾਪਤ ਹੁੰਦਾ ਹੈ। ਇਸ ਤੋਂ ਅੱਗੇ ਜਿਹੜਾ ਇਤਿਹਾਸ ਆਉਣਾ ਹੈ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਿਆਰ ਵਾਲਾ ਸ਼ੀਹਾਂ ਉੱਪਲ, ਇਹਦਾ ਇਤਿਹਾਸ ਅੱਗੇ ਆਉਣਾ, ਮਹਾਰਾਜ ਜੀਆਂ ਨੇ ਕਿੰਜ ਇਸ ਨੂੰ ਤਾਰਿਆ, ਇਹ ਕੌਣ ਸੀ, ਕੀ ਕਰਦਾ ਸੀ। ਬੜੀ ਪਿਆਰੀ ਸਾਖੀ ਹੈ, ਬੜਾ ਪਿਆਰਾ ਇਤਿਹਾਸ ਹੈ। ਇਹ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।